ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੋ ਤਿੰਨ ਮੁੱਦੇ ਵਿਚਾਰਨੇ ਆ ਤੇ ਬੜੇ ਅਹਿਮ ਆ, ਤੇ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜਿੱਥੇ ਆਪਾਂ ਅੱਜ ਪ੍ਰਵਾਸੀ ਮਜ਼ਦੂਰਾਂ ਭਈਆਂ ਦੀ ਗੱਲ ਕਰਾਂਗੇ, ਉੱਥੇ ਅਕਾਲੀ ਦਲ ਦੀ ਗੱਲ ਵੀ ਕਰਾਂਗੇ, ਉੱਥੇ ਆਮ ਆਦਮੀ ਪਾਰਟੀ ਦੀ ਜਾਣੀ ਕਿ ਭਗਵੰਤ ਮਾਨ ਦੀ ਗੱਲ ਵੀ ਕਰਾਂਗੇ, ਉੱਥੇ ਸ਼੍ਰੋਮਣੀ ਕਮੇਟੀ ਦੀ ਗੱਲ ਵੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਖਬਰ ਨਸ਼ਰ ਕਰ ਦਾਂਗਾ ਕਿ ਪੰਜਾਬ ਦੇ ਦੌਰੇ ਤੇ ਹੜ੍ਹ ਪੀੜਤਾਂ ਨੂੰ ਲੈ ਕੇ ਜਿਹੜਾ ਰਾਹੁਲ ਗਾਂਧੀ ਆਇਆ, ਇਹ ਰਾਹੁਲ ਗਾਂਧੀ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਉਸ ਇੰਦਰਾ ਗਾਂਧੀ ਦਾ ਪੋਤਾ ਗਾ, ਜਿਹਨੇ ਕਿ ਟੈਂਕਾਂ ਤੋਪਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ ਤੇ ਜਿਹੜੇ ਕਿ ਦੁੱਧ ਚੁੰਘਦੇ ਬੱਚਿਆਂ ਨੂੰ ਜਿਹੜਾ ਇਸ ਦੀ ਦਾਦੀ ਵੱਲੋਂ ਮਾਰਿਆ ਗਿਆ। ਇੱਥੇ ਹੀ ਬਸ ਨਹੀਂ, ਇਸ ਦਾ ਪਿਓ ਰਾਜੀਵ ਗਾਂਧੀ ਵੱਲੋਂ ਜਿਹੜਾ ਜੋ ਕਹਿੰਦਾ ਇੱਕ ਵੱਡਾ ਦਰਖਤ ਡਿੱਗਤਾ ਗਿਰਤਾ ਹੈ ਤਾਂ ਧਰਤੀ ਹਲਤੀ ਹੈ, ਇਸ ਤਰ੍ਹਾਂ ਇਹਨੇ ਇੱਕ ਹਿੰਦੀ ਚ ਵਿੱਚ ਤੁਸੀਂ ਅੱਜ ਵੀ ਭਾਸ਼ਣ ਆ ਜਿਹੜਾ ਉਹ YouTube ਤੇ ਮੌਜੂਦ ਪਿਆ। ਤਾਂ ਫਿਰ ਇੱਕ ਨਵੰਬਰ ਤੋਂ ਲੈ ਕੇ ਤਿੰਨ ਨਵੰਬਰ ਤੱਕ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਕਰਵਾਇਆ ਦਿੱਲੀ ਦੇ ਵਿੱਚ। ਤੀਹ ਹਜ਼ਾਰ ਸਿੱਖ ਲਗਭਗ ਜਿਹੜਾ ਦਿੱਲੀ ਦੇ ਵਿੱਚ ਗਲਾਂ ਦੇ ਵਿੱਚ ਟਾਇਰ ਪਾ ਪਾ ਕੇ ਜਿਹੜਾ ਅੱਗਾਂ ਲਾ ਦਿੱਤੀ ਆ। ਤੇ ਉਹਦਾ ਮੁੰਡਾ ਆਇਆ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਦੇਖੋ, ਮੱਥਾ ਟੇਕਣ ਆਵੇ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਚੌ ਵਰਨਾਂ ਦਾ ਸਾਂਝਾ ਇੱਥੇ ਉਪਦੇਸ਼ ਮਿਲਦਾ। ਹਿੰਦੂ ਆਵੇ, ਈਸਾਈ ਆਵੇ, ਮੁਸਲਮਾਨ ਆਵੇ, ਬੋਧੀ ਆਵੇ, ਈਸਾਈ ਆਵੇ, ਸਿੱਖ ਆਵੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ। ਸਾਰੇ ਇੱਕ ਪੰਗਤ ਦੇ ਵਿੱਚ ਬਹਿ ਕੇ ਖਾਣਾ ਖਾਂਦੇ ਆ। ਪਰ ਇੱਥੇ ਸਭ ਤੋਂ ਵੱਡਾ ਦੁੱਖ ਕਦੋਂ ਲੱਗਦਾ? ਜਦੋਂ ਉਹਨਾਂ ਕਾਤਲਾਂ ਦੇ ਪੁੱਤਾਂ ਨੂੰ, ਉਹਨਾਂ ਕਾਤਲਾਂ ਦੇ ਪੋਤਰਿਆਂ ਨੂੰ ਜਿਹੜਾ ਕਿ ਸਰੋਪਾ ਪਾਇਆ ਗਿਆ। ਸਭ ਤੋਂ ਵੱਡੀ ਜਿਹੜੀ ਇਹ ਸ਼੍ਰੋਮਣੀ ਕਮੇਟੀ ਦੀ ਅੱਜ ਆਪਾਂ ਕਹਿ ਦਈਏ ਕਿ ਦੁਰਦਸ਼ਾ। ਅੱਜ ਹਰਜਿੰਦਰ ਸਿੰਘ ਧਾਮੀ ਕਹਿੰਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਹਿੰਦਾ ਜਾਂਚ ਕਰਾਂਗੇ ਜੀ ਕਿਹਨੇ ਸਰੋਪਾ ਪਾਇਆ। ਸ਼ਰਮ ਦਾ ਘਾਟਾ ਗਾ। ਜਦੋਂ ਤੁਹਾਡੇ ਜੂਤ ਫਿਰਦੇ ਆ, ਜਦੋਂ ਪਤਾ ਕਿ ਸਿੱਖ ਤੁਹਾਡੇ ਖਿਲਾਫ ਆ, ਬਗਾਵਤ ਕਰਦੇ ਆ, ਫਿਰ ਤੁਹਾਨੂੰ ਇਹ ਸੋਝਾ ਆ ਜਾਂਦਾ ਕਿ ਅਸੀਂ ਪੜਤਾਲ ਕਰਾਂਗੇ। ਫਿਰ ਪੜਤਾਲ ਕਰਕੇ ਕਿਹੜਾ ਤੁਸੀਂ ਫਾਂਸੀ ਲਾ ਦੋਗੇ ਉਸ ਨੂੰ? ਕਰਨਾ ਕੀ ਹੈ ਤੁਸੀਂ? ਇਹੀ ਕੰਮ ਕਰਨਾ ਤੁਸੀਂ ਜਿਹੜਾ ਤੁਸੀਂ ਅੱਜ ਤੋਂ ਨਹੀਂ ਕਈ ਦਹਾਕਿਆਂ ਤੋਂ ਕਰਦੇ ਆ ਰਹੇ ਹੋ। ਹੁਣ ਸਭ ਤੋਂ ਪਹਿਲਾਂ ਤਾਂ ਇਹ ਗੱਲ ਇੱਥੇ ਸੋਚਣ ਵਾਲੀ ਆ ਕਿ ਜਿਹੜਾ ਸਰੋਪੇ ਦੀ ਜਿਹੜੀ ਕੀਮਤ ਆ ਉਹ ਬੜੀ ਵੱਡੀ ਕੀਮਤ ਆ। ਹਰ ਇੱਕ ਦੇ ਚੱਕ ਕੇ ਸਰੋਪਾ ਪਾ ਦੇਣਾ ਬਹੁਤ ਮਾੜੀ ਗੱਲ ਆ। ਮੈਂ ਇੱਥੇ ਇੱਕ ਹੋਰ ਐਡ ਗੱਲ ਕਰਨਾ ਚਾਹੁੰਦਾ ਹੈਗਾ ਕਿ ਕੋਈ ਵੀ ਸਿਆਸੀ ਪਾਰਟੀ ਹੈ, ਚਾਹੇ ਉਹ ਅਕਾਲੀ ਦਲ ਆ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕੋਈ ਹੋਰ ਰਾਜਨੀਤਿਕ ਪਾਰਟੀ ਹੈ, ਕਿਸੇ ਦੀ ਸਰੋਪਾ ਨਹੀਂ ਜਿਹੜਾ ਉੱਥੋਂ ਪਾਉਣਾ ਚਾਹੀਦਾ ਦਰਬਾਰ ਸਾਹਿਬ ਤੋਂ। ਜਿਹੜਾ ਇਹ ਇੱਕ ਨਿਰਣਾ ਕਰਨਾ ਚਾਹੀਦਾ ਸ਼੍ਰੋਮਣੀ ਕਮੇਟੀ ਨੂੰ।
ਕਿ ਕਿਸੇ ਵੀ ਸਿਆਸੀ ਆਗੂ ਦੇ, ਚਾਹੇ ਉਹ ਮੁੱਖ ਮੰਤਰੀ ਆ, ਚਾਹੇ ਉਹ ਐਮ ਐਲ ਏ ਆ, ਚਾਹੇ ਮੰਤਰੀ ਆ, ਚਾਹੇ ਜੋ ਮਰਜ਼ੀ ਆ, ਕਿਸੇ ਦੇ ਸਰੋਪਾ ਨਹੀਂ ਪਾਉਣਾ ਚਾਹੀਦਾ। ਧਾਰਮਿਕ ਬੰਦਿਆਂ ਦੇ ਸਰੋਪਾ ਪਾਓ, ਜਿਨ੍ਹਾਂ ਨੇ ਕੌਮ ਦੀ ਖਾਤਰ ਕੁਝ ਖੱਟਿਆ, ਕੌਮ ਦੀ ਖਾਤਰ ਆਪਣੀਆਂ ਜਾਨਾਂ ਨਿਛਾਵਰ ਕੀਤੀਆਂ, ਕੌਮ ਦੀ ਖਾਤਰ ਲੜ ਰਹੇ ਆ, ਉਹਨਾਂ ਦੇ ਸਰੋਪਾ ਤੁਸੀਂ ਪਾਓ। ਪਰ ਉਹਨਾਂ ਦੇ ਤੁਸੀਂ ਪਾਉਣਾ ਨਹੀਂ, ਪਾਉਣਾ ਤੁਸੀਂ ਕਾਤਲਾਂ ਦੇ ਹਮੇਸ਼ਾ। ਦੂਸਰੀ ਖਬਰ ਜਿਹੜੀ ਪੰਜਾਬ ਦੇ ਵਿੱਚ ਕਈ ਦਿਨਾਂ ਤੋਂ ਜਿਹੜੀ ਅੱਗ ਵਾਂਗ ਫੈਲੀ ਆ, ਹਰ ਹਰਵੀਰ ਸਿੰਘ ਜਿਹੜਾ ਕਿ ਛੋਟਾ ਬੱਚਾ ਇੱਕ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ, ਉੱਥੋਂ ਜਿਹੜਾ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਕਿ ਕਿਸ ਤਰ੍ਹਾਂ ਉਹ ਦਰਿੰਦੇ ਭਈਏ ਨੇ ਜਿਹੜਾ ਪ੍ਰਵਾਸੀ ਮਜ਼ਦੂਰ ਆ, ਉਹਨੇ ਪਹਿਲਾਂ ਕਿਡਨੈਪ ਕੀਤਾ ਬੱਚਾ, ਘਰੋਂ ਚੁੱਕਿਆ ਜਾਂ ਬਾਹਰੋਂ ਚੁੱਕਿਆ, ਫਿਰ ਉਹਨੂੰ ਐਕਟਿਵਾ ਲੈ ਕੇ ਜਾਂਦਾ ਸਕੂਟਰੀ ਦੇ ਉੱਤੇ ਬਿਠਾ ਕੇ, ਫਿਰ ਉਹਦੇ ਨਾਲ ਬਦਫੈਲੀ ਕਰਦਾ ਤੇ ਫਿਰ ਉਹਦਾ ਕਤਲ ਕਰ ਦਿੰਦਾ। ਤੇ ਪੁਲਿਸ ਫਿਰ ਇਨਵੈਸਟੀਗੇਸ਼ਨ ਕਰਦੀ ਆ, ਪਾਰਟ ਜਾਂਦੀ ਆ, ਉਹਨੂੰ ਭਾਲਦੀ ਆ ਤੇ ਜਿਹੜਾ ਭਈਏ ਨੂੰ ਕਹਿੰਦੇ ਜੀ ਉਹ ਇੱਕ ਗਲੀ 'ਚ ਆਉਂਦਾ ਸੀ, ਸਾਨੂੰ ਟੱਕਰ ਗਿਆ ਸੀ, ਫੜ ਲਿਆ। ਹੁਣ ਇੱਥੇ ਤੁਸੀਂ ਇੱਕ ਗੱਲ ਬੜੀ ਧਿਆਨ ਦੇ ਨਾਲ ਸੋਚਣ ਵਾਲੀ ਆ, ਭਈਏ ਨੇ ਬੱਚਾ ਅਗਵਾ ਵੀ ਕੀਤਾ, ਉਹਦੇ ਨਾਲ ਬਦਫੈਲੀ ਵੀ ਕੀਤੀ ਤੇ ਉਹਦੇ ਨਾਲ ਇਹੋ ਜਿਹੇ ਦੁਸ਼ਟ ਕਰਮ ਵੀ ਕੀਤੇ, ਕੁਕਰਮ ਵੀ ਕੀਤੇ ਤੇ ਨਾਲ ਫਿਰ ਉਹਦਾ ਕਤਲ ਕੀਤਾ। ਤੇ ਉਹ ਭਈਏ ਨੂੰ ਕੀ ਕੀਤਾ, ਗ੍ਰਿਫਤਾਰ ਕਰਕੇ ਤਾਂ ਜੇਲ੍ਹ ਭੇਜ ਦਿੱਤਾ। ਇੱਕ ਮਿੰਟ ਮੈਂ ਉਹ ਦੁਬਾਰੇ ਫਿਰ ਮੈਂ ਆਧਾਰ ਦਿੰਦਾ ਉਸੇ ਐਨ ਆਰ ਆਈ ਮੁੰਡੇ ਜਿਹੜੀ ਜਸਪ੍ਰੀਤ ਸਿੰਘ ਦੀ। ਉਹ ਮੁੰਡਾ ਆਉਂਦਾ, ਦੋ ਜਾਣੇ ਉਹਦੇ ਨਾਲ ਹੋਰ ਦੱਸੇ ਜਾ ਰਹੇ ਆ। ਪੁਲਿਸ ਮੁਤਾਬਕ ਪੁਲਿਸ ਕਹਿੰਦੀ ਹੈ ਕਿ ਉਹ ਮੁੰਡਾ ਚੁੱਕਦਾਗਾ ਘਰੋਂ ਤੇ ਚੁੱਕ ਕੇ ਜਿਹੜਾ ਕਿ ਸਾਂ ਦੂਜੇ ਦਿਨ ਤੱਕ ਜਿਹੜਾ ਪੁਲਿਸ ਬਰਾਮਦ ਕਰ ਲੈਂਦੀ ਹੈ ਬੱਚੇ ਨੂੰ, ਉਹ ਹੱਥ ਖੜੇ ਕਰ ਦਿੰਦਾ ਜਸਪ੍ਰੀਤ ਸਿੰਘ ਆ ਤੇ ਜਿਹੜਾ ਬੱਚਾ ਗਾ ਉਹ ਮਾਪਿਆਂ ਦੇ ਹਵਾਲੇ ਕੀਤਾ ਜਾਂਦਾ। ਉੱਥੇ ਕੌਣ ਆਉਂਦਾ ਹਵਾਲੇ ਕਰਨ ਵਾਸਤੇ? ਖਜ਼ਾਨਾ ਮੰਤਰੀ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ ਡੀ ਆਈ ਜੀ ਜਿਹੜਾ ਕਿ ਜਿਹੜਾ ਸਿੱਧੂ ਆ, ਮਨਦੀਪ ਸਿੱਧੂ, ਤੇ ਹੋਰ ਬੜੇ ਬੜੇ ਅਫਸਰ ਆਉਂਦੇ ਆ ਕਿ ਬੱਚਾ ਉਹਨਾਂ ਦੇ ਘਰੇ ਫੜਾਉਂਦੇ ਆ। ਤੇ ਫਿਰ ਜਿਹੜਾ ਬਾਈ ਸਾਲ ਦਾ ਨੌਜਵਾਨ ਸਿੱਖ ਸੀ, ਜਿਹੜਾ ਪੰਜਾਬੀ ਸੀ, ਜਿਹੜਾ ਕਿ ਉਹਨਾਂ ਦੇ ਗੁਆਂਢ ਦੇ ਵਿੱਚੋਂ, ਸਕਿਆਂ ਦੇ ਵਿੱਚੋਂ ਸੀ, ਤਾਂ ਪੁਲਿਸ ਉਹਦਾ ਫੇਕ ਐਨਕਾਊਂਟਰ ਕਰ ਦਿੰਦੀ ਹੈ ਸੱਤ ਗੋਲੀਆਂ ਮਾਰ ਕੇ ਕਿ ਤੂੰ ਬੱਚਾ ਕਿਉਂ ਚੁੱਕਿਆ ਉਹਦੇ ਘਰੋਂ। ਤੇ ਅੱਜ ਭਈਏ ਦਾ ਭਾਈ, ਭਈਏ ਨੇ ਬੱਚਾ ਮਾਰ ਵੀ ਦਿੱਤਾ, ਉਹਦੇ ਨਾਲ ਬੈਦ ਫੈਲੀਆਂ ਵੀ ਕੀਤੀਆਂ, ਕੁਕਰਮ ਵੀ ਕੀਤਾ ਉਹਦੇ ਨਾਲ, ਜ਼ਾਲਮਾਂ ਦੇ ਵਾਂਗੂ ਜਿਸ ਤਰ੍ਹਾਂ ਅਸੀਂ ਕੋਈ ਵੱਡੇ ਜ਼ਾਲਮ ਨੂੰ ਜਿਹੜਾ ਕੋਈ ਮਾਰਦਾ ਹੁੰਦਾ, ਉਹਨੇ ਬੱਚਾ ਮਾਰਿਆ ਤੇ ਉਹਦੇ ਭਈਏ ਦੇ ਚਾਰ ਲਫੇੜੇ ਨਹੀਂ ਮਾਰੇ ਤੇ ਉਹਨੂੰ ਜੇਲ੍ਹ ਭੇਜ ਦਿੱਤਾ। ਤੇ ਫਿਰ ਇੱਥੇ ਹੁਣ ਇਹ ਦੱਸ ਦਿਓ ਕਿ ਸਿੱਖਾਂ ਦੇ ਨਾਲ ਇੱਥੇ ਸਰੇਆਮ ਧੱਕਾ ਨਹੀਂ ਤੇ ਹੋਰ ਕੀ ਹੈ ਇਹ?
ਉਹਦਾ ਕਿਉਂ ਨਹੀਂ ਐਨਕਾਊਂਟਰ ਹੋਇਆ? ਉਹਦਾ ਕਿਉਂ ਨਹੀਂ ਐਨਕਾਊਂਟਰ ਕੀਤਾ ਗਿਆ? ਸਿੱਖਾਂ ਬਾਰੇ ਬੜਾ ਇੱਕ ਮੈਂ ਪੁਲਿਸ ਮੁਲਾਜ਼ਮ ਦੀ ਰਾਤ ਇੰਟਰਵਿਊ ਸੁਣ ਰਿਹਾ ਸੀ। ਚਲੋ ਮੈਂ ਨਹੀਂ ਕਹਿੰਦਾ ਕਿ ਪੰਜੇ ਉਂਗਲਾਂ ਇੱਕ ਸਾਰ ਹੁੰਦੀਆਂ ਤੇ ਸਾਰੇ ਪੁਲਿਸ ਵਾਲੇ ਸਾਰੇ ਮਾੜੇ ਨਹੀਂ ਹੁੰਦੇ, ਤੇ ਚਲੋ ਉਹ ਭਾਵੁਕ ਹੀ ਹੋਇਆ। ਉਹ ਕਹਿੰਦਾ ਮੈਂ ਕਈ ਦਿਨਾਂ ਤੋਂ ਰੋਟੀ ਨਹੀਂ ਖਾਧੀ, ਮੈਨੂੰ ਜਿਹੜਾ ਬੱਚੇ ਦਾ ਜਿਹੜਾ ਅੱਖਾਂ ਦੇ ਸਾਹਮਣੇ ਆ ਰਿਹਾ ਸਭ ਕੁਛ। ਕਹਿੰਦਾ ਮੈਨੂੰ ਘਰ ਵਾਲੀ ਨੇ ਕਿਹਾ ਕਿ ਤੂੰ ਬੱਚੇ ਜਿਹੜਾ ਉਹਨੂੰ ਛੱਡਿਓ ਨਾ। ਕਹਿੰਦਾ ਮੈਂ ਆਖਿਆ ਸਾਡੇ ਕਾਨੂੰਨ ਨੇ ਹੱਥ ਬੰਨ੍ਹੇ ਆ। ਤੇ ਭਾਈ ਜਦੋਂ ਤੁਸੀਂ ਕੋਹ ਕੋਹ ਕੇ ਸਿੱਖਾਂ ਦੇ ਬੱਚਿਆਂ ਨੂੰ ਮਾਰਦੇ ਹੋ, ਉਦੋਂ ਕਾਨੂੰਨ ਕਿੱਥੇ ਹੁੰਦਾ? ਜਸਪ੍ਰੀਤ ਸਿੰਘ ਨੂੰ ਮਾਰਿਆ ਗਿਆ, ਉਦੋਂ ਕਾਨੂੰਨ ਕਿੱਥੇ ਸੀ? ਆ ਕਲਾਨੌਰ ਪਿੰਡ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਨੇੜੇ ਨੇੜਲੇ ਪਿੰਡਾਂ ਦੇ ਵਿੱਚੋਂ ਚੁੱਕ ਕੇ ਮਾਰਿਆ ਗਿਆ ਯੂਪੀ ਦੇ ਵਿੱਚ, ਉਦੋਂ ਕਾਨੂੰਨ ਕਿੱਥੇ ਸੀ? ਆ ਗੋਨਿਆਣਾ ਮੰਡੀ ਦਾ ਟੀਚਰ ਮੁੰਡਾ ਜਿਹੜਾ ਉਹਨੂੰ ਕੁੱਟ-ਕੁੱਟ ਕੇ ਜਿਹੜਾ ਕਰੰਟ ਲਾ ਲਾ ਕੇ ਜਿਹੜਾ ਉਹਦੇ ਪਤਾ ਨਹੀਂ ਇੱਕ ਸੌ ਬੱਤੀ ਵਾਰੀ ਝਟਕੇ ਲੱਗਿਆ ਕਰੰਟ ਦੇ ਸ਼ਾਇਦ ਆ, ਉਹਨੂੰ ਮਾਰ ਦਿੱਤਾ ਤੜਫਾ ਤੜਫਾ ਕੇ। ਕੀ ਕਹਿੰਦੇ ਇਹ ਨਸ਼ਾ ਵੇਚਦਾ ਸੀ, ਤੇ ਉਦੋਂ ਕਾਨੂੰਨ ਕਿੱਥੇ ਸੀ? ਜਦੋਂ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਆ, ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾਂਦਾ, ਉਦੋਂ ਕਾਨੂੰਨ ਕਿੱਥੇ ਜਾਂਦਾ? ਤੇ ਭਈਏ ਵਾਸਤੇ ਕਾਨੂੰਨ ਕਾਨੂੰਨ ਹੋ ਗਿਆ, ਤੇ ਜਦੋਂ ਸਿੱਖਾਂ ਨੂੰ ਮਾਰਨਾ ਉਦੋਂ ਕਾਨੂੰਨ ਕਿੱਥੇ ਸਿੱਕੇ ਟੰਗ ਦਿੰਦੇ ਤੁਸੀਂ? ਅੱਜ ਕਹਿੰਦੇ ਕਿ ਜੇਕਰ ਭਈਆਂ ਨੂੰ ਕੋਈ ਦਬਕਾਊਗਾ, ਧਮਕਾਊਗਾ, ਪ੍ਰਸ਼ਾਸਨ ਕਹਿੰਦਾ ਉਹਦੇ ਖਿਲਾਫ ਅਸੀਂ ਸਖਤ ਕਾਰਵਾਈ ਕਰਾਂਗੇ। ਪੰਜਾਬ ਦਾ ਪ੍ਰਸ਼ਾਸਨ ਅੱਜ ਜਿਹੜਾ ਭਈਆਂ ਦੇ ਹੱਕ ਦੇ ਵਿੱਚ ਆ। ਅਸੀਂ ਨਹੀਂ ਕਹਿੰਦੇ ਭਾਈ ਭਈਆਂ ਨੂੰ ਕੁੱਟੋ, ਅਸੀਂ ਨਹੀਂ ਕਹਿੰਦੇ ਕਿ ਬੇਗੁਨਾਹ ਨੂੰ ਤੁਸੀਂ ਮਾਰੋ। ਅੱਜ ਇੱਕ ਹੋਰ ਭਈਏ ਨੇ ਪੰਜਾਬੀ ਦਾ ਜਿਹੜਾ ਕਤਲ ਕਰ ਦਿੱਤਾ, ਸ਼ਾਇਦ ਉਹਦੀ ਜਿਹੜੀ ਜ਼ਿੰਦਗੀ ਤੇ ਮੌਤ ਦੇ ਨਾਲ ਉਹ ਬੰਦਾ ਜੂਝ ਰਿਹਾ ਗਾ। ਨਿੱਤ ਇਹੋ ਜਿਹੀਆਂ ਘਟਨਾਵਾਂ ਆ ਰਹੀਆਂ ਨੇ, ਤੇ ਪਰ ਪਿੰਡੇ ਤੇ ਜੂੰ ਨਹੀਂ ਸਰਕਦੀ। ਤੇ ਜਦੋਂ ਕੋਈ ਪੰਜਾਬੀ ਇਸ ਤਰ੍ਹਾਂ ਕਰਦੇ ਤਾਂ ਝੱਟ ਪੁਲਿਸ ਉਹਦੇ ਗੋਲੀ ਮਾਰ ਦਿੰਦੀ ਆ, ਜਾਂ ਉਹਦੇ ਗਿੱਟੇ 'ਚ ਗੋਲੀ ਮਾਰਦੀ ਆ, ਜਾਂ ਉਹਦੇ ਲੱਤ 'ਚ ਮਾਰਦੀ ਆ, ਜਾਂ ਉਹਦੇ ਛਾਤੀ 'ਚ ਮਾਰਦੀ ਆ। ਤੇ ਬਾਹਰਲੇ ਦੇਸ਼ਾਂ ਦੇ ਵਿੱਚੋਂ ਆਸਟ੍ਰੇਲੀਆ ਹੋਇਆ, ਕੈਨੇਡਾ ਦਾ ਕੈਨੇਡਾ ਹੋਇਆ, ਅਮਰੀਕਾ ਹੋਇਆ, ਉੱਥੋਂ ਦੇ ਬਗਾਵਤ ਹੋ ਚੁੱਕੀ ਆ ਗੋਰਿਆਂ ਦੀ ਕਿ ਜਿਹੜੇ ਪ੍ਰਵਾਸੀ ਜਿਹੜੇ ਆਪਾਂ ਪੰਜਾਬੀ ਗਏ ਹੋਏ ਉਹਨਾਂ ਨੂੰ ਬਾਹਰ ਕੱਢਣ ਦੇ ਲਈ। ਤੇ ਸਾਡੀਆਂ ਸਰਕਾਰਾਂ ਫਿਰ ਕਿਉਂ ਸੁੱਤੀਆਂ ਪਈਆਂ ਨੇ? ਕੀ ਇਹਨਾਂ ਤੋਂ ਦੱਸੋ ਕਿ ਇਹਨਾਂ ਤੋਂ ਇਹੀ ਚਾਹੁੰਦੀਆਂ ਨੇ ਕਿ ਜਿਹੜੀ ਇਹਨਾਂ ਦੀ ਵੋਟ ਬੈਂਕ ਆ ਉਹ ਜ਼ਿਆਦੇ ਆ। ਫਿਰ ਉੱਥੇ ਹੀ ਗੱਲ ਆਉਂਦੀ ਆ ਨਾ। ਤੇ ਬੜਾ ਜਿਹੜੀਆਂ ਇਹ ਚੀਜ਼ਾਂ ਨੇ ਜਿਹੜੀਆਂ ਸੁਣਨ ਵਾਲੀਆਂ ਨੇ। ਜਿਹੜਾ ਹੁਣ ਇੱਕ ਸਭ ਤੋਂ ਵੱਡੀ ਹੋਰ ਖਬਰ ਨਿਕਲੀ ਆ, ਉਹ ਖਬਰ ਕੀ ਆ? ਖਬਰ ਉਸੇ ਹੁਸ਼ਿਆਰਪੁਰ ਬੱਚੇ ਨੂੰ ਜਿਹੜਾ ਹੁਸ਼ਿਆਰਪੁਰ ਜ਼ਿਲ੍ਹਾ ਹੈਗਾ, ਜਿੱਥੇ ਕਿ ਮਜ਼ਦੂਰਾਂ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ।
ਧਰਨੇ ਲਾਏ ਜਾ ਰਹੇ ਨੇ, ਮੁਜ਼ਾਹਰੇ ਕੀਤੇ ਜਾ ਰਹੇ ਨੇ ਵੱਖ-ਵੱਖ ਜਥੇਬੰਦੀਆਂ ਵੱਲੋਂ, ਨਿਹੰਗ ਜਥੇਬੰਦੀਆਂ ਵੱਲੋਂ, ਸਿੱਖ ਜਥੇਬੰਦੀਆਂ ਵੱਲੋਂ। ਪਰ ਉੱਥੇ ਜਿਹੜਾ ਕਿ ਇੱਕ ਫੌਜ ਬੁਲਾ ਲਈ, ਮਿਲਟਰੀ ਬੁਲਾ ਲਈ ਪੰਜਾਬ ਦੀ, ਪੰਜਾਬ ਦੇ ਵਿੱਚ ਭਾਰਤ ਦੀ ਉਹ ਫੌਜ ਜਿਹੜੀ ਕਿ ਦੇਸ਼ ਦੀ ਸੁਰੱਖਿਆ ਕਰਦੀ ਆ, ਉੱਥੇ ਇੱਕ ਮਿਲਟਰੀ ਬੁਲਾ ਲਈ ਕਿ ਭਾਈ ਭਈਆਂ ਨੇ ਇੱਕ ਬੱਚਾ ਮਾਰ ਦਿੱਤਾ ਤੇ ਉਹਦੇ ਖਿਲਾਫ ਜਿਹੜਾ ਲੋਕਾਂ ਦੇ ਇੱਕ ਰੋਸ ਜਾਗਿਆ। ਲੋਕਾਂ ਨੇ ਕਿਸੇ ਦੇ ਡੰਡਾ ਤੱਕ ਨਹੀਂ ਮਾਰਿਆ, ਕਿਸੇ ਦੀ ਦੁਕਾਨ ਨਹੀਂ ਭੰਨੀ, ਕਿਸੇ ਦਾ ਕਿਸੇ ਦਾ ਸਿਰ ਨਹੀਂ ਪਾੜਿਆ, ਕਿਸੇ ਦੇ ਸੋਟੀ ਨਹੀਂ ਮਾਰੀ, ਕਿਸੇ ਦੇ ਰੋੜਾ ਨਹੀਂ ਮਾਰਿਆ। ਉੱਥੇ ਕਹਿੰਦੇ ਫੌਜ ਬੁਲਾ ਲਈ, ਉੱਥੇ ਕਰਫਿਊ ਵਰਗਾ ਮਾਹੌਲ ਬਣਾ ਦਿੱਤਾ ਕਿ ਜਾਣੀ ਕਿ ਇਹ ਸਿੱਧਮ ਸਿੱਧਾ ਕਿ ਪੰਜਾਬੀਆਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਤਾਂ ਜਾ ਕੇ ਪੰਜਾਬੀ ਨਾ ਬੋਲਣ। ਜਦੋਂ ਪੰਜਾਬੀ ਸੂਬਾ ਬਣਦਾ ਸੀ ਉਦੋਂ ਵੀ ਫੌਜ ਬੁਲਾਈ ਗਈ ਪੰਜਾਬ ਦੇ ਵਿੱਚ, ਉਦੋਂ ਵੀ ਸਿੱਧੀਆਂ ਗੋਲੀਆਂ ਜਿਹੜੀਆਂ ਕਿ ਇੰਦਰਜੀਤ ਸਿੰਘ ਕਾਕਾ ਨਾਂ ਦਾ ਇੱਕ ਬੱਚਾ ਸੀ ਬਠਿੰਡਾ, ਬਾਅਦ ਵਿੱਚ ਇੱਕ ਵੱਢ ਕੇ ਖੂਹ ਦੇ ਵਿੱਚ ਵੀ ਸੁੱਟਿਆ। ਉਸ ਤੋਂ ਪਹਿਲਾਂ ਵੀ ਜਿਹੜਾ ਕਿ ਗੋਲੀਆਂ ਦੇ ਨਾਲ ਭੁੰਨ ਦਿੱਤੇ ਸੀ ਪੰਜਾਬੀ ਕਿ ਤੁਸੀਂ ਪੰਜਾਬੀ ਸੂਬਾ ਕਿਉਂ ਮੰਗਦੇ ਹੋ। ਸਾਡੇ ਅੱਜ ਲੋਕ ਨੇ ਪਤਾ ਨਹੀਂ ਕਿੱਥੇ ਸੁੱਤੇ ਪਏ ਆ। ਅੱਜ ਲੱਗਦਾ ਕਿ ਭਾਈ ਫਲਾਨਾ ਬੱਚਾ ਮਾਰਤਾ ਜੀ, ਉਹ ਸ਼ਰਾਬੀ ਆ, ਪੁਲਿਸ ਵਾਲੇ ਕਹਿੰਦੇ ਆ। ਤੇ ਸ਼ਰਾਬੀ ਭਾਈ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਮਾਰਦੇ ਫਿਰ? ਜੇ ਕੋਈ ਸ਼ਰਾਬ ਪੀਂਦਾ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਮਾਰਦਾ, ਉਹ ਦੂਜਿਆਂ ਦੇ ਬੱਚਿਆਂ ਨੂੰ ਕਿਉਂ ਮਾਰਦਾ ਹੈਗਾ? ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ ਤੇ ਕਹਿ ਦਿੰਦੇ ਜੀ ਇਹ ਮੈਂਟਲ ਆ, ਇਹਦਾ ਦਿਮਾਗ ਨਹੀਂ ਠੀਕ ਆ, ਤੇ ਆਪਦੇ ਘਰ ਦੇ ਦਾ ਉਹ ਕਦੇ ਸਿਰ ਨਹੀਂ ਪਾੜਦਾ, ਆਪਦੇ ਘਰਾਂ ਵਾਲੇ ਦੇ ਕਦੇ ਬਾਂਹ ਨਹੀਂ ਫੜਦਾ, ਆਪਦੇ ਘਰ ਤਾਂ ਉਹ ਅੱਗ ਨਹੀਂ ਲਾਉਂਦਾ, ਤੇ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਉਹ ਆ ਕੇ ਬੇਅਦਬੀ ਕਰਦਾ। ਇਹ ਬੜੀ ਵੱਡੀ ਇੱਕ ਸਮਝਣ ਦੀ ਜ਼ਰੂਰਤ ਆ। ਇਹਦੇ ਬੜੇ ਪਿੱਛੇ ਜਿਹੜੀਆਂ ਤਾਕਤਾਂ ਨੇ ਜਿਹੜੀਆਂ ਜਿਹੜੀਆਂ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੀਆਂ ਨੇ, ਕਿਤੇ ਹੜ੍ਹਾਂ ਰਾਹੀਂ, ਕਿਤੇ ਜੰਗ ਲੱਗ ਲਾ ਦਿੱਤੀ ਜਾਂਦੀ ਆ, ਕਿਤੇ ਸੋਕੇ ਨਾਲ ਮਾਰਿਆ ਜਾਂਦਾ, ਕਿਤੇ ਪੰਜਾਬੀਆਂ ਤੇ ਹਮਲੇ ਕੀਤੇ ਜਾਂਦੇ ਆ। ਇਹ ਬੜੀ ਸਮਝਣ ਦੀ ਜ਼ਰੂਰਤ ਆ। ਇਹ ਕਹਾਣੀ ਕੀ ਹੈ ਇਹਦੇ ਪਿੱਛੇ? ਸਾਨੂੰ ਲੱਗਦਾ ਕਿ ਇਹ ਛੋਟੀ ਜਿਹੀ ਕਹਾਣੀ ਆ, ਸਾਨੂੰ ਲੱਗਦਾ ਕਿ ਮਾਮੂਲੀ ਜਿਹੀ ਗੱਲ ਆ ਕਿ ਭਈਏ ਨੇ ਬੱਚਾ ਮਾਰਤਾ ਜੀ, ਰੋਜ਼ ਕਤਲ ਹੁੰਦੇ ਆ। ਬਹੁਤ ਵੱਡੀ ਸਾਜ਼ਿਸ਼ ਆ ਪੰਜਾਬੀਓ, ਜੇਕਰ ਤੁਸੀਂ ਨਾ ਸਮਝੇ। ਅੱਜ ਵੀ ਏਜੰਸੀਆਂ ਨੇ ਜਿਹੜੀਆਂ ਪਹਿਲਾਂ ਸਿੱਖਾਂ ਨੂੰ ਆਪਸ ਦੇ ਵਿੱਚ ਲੜਾ ਲੜਾ ਕੇ ਮਰਵਾਉਂਦੀਆਂ ਨੇ, ਜਿਸ ਤਰ੍ਹਾਂ ਕਿ ਜੇ ਭਾਈ ਅੰਮ੍ਰਿਤਪਾਲ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਉਹਦੇ ਖਿਲਾਫ ਜਿਹੜਾ ਪ੍ਰੋਪਗੈਂਡਾ ਜਿਹੜਾ ਸਰਕਾਰਾਂ ਵੱਲੋਂ ਕੀਤਾ ਜਾ ਰਿਹਾ, ਜਿਹੜਾ ਇਸ ਸਟੇਟ ਵੱਲੋਂ ਕੀਤਾ ਜਾ ਰਿਹਾ, ਇਸ ਸਰਕਾਰਾਂ ਵੱਲੋਂ ਕੀਤਾ, ਏਜੰਸੀਆਂ ਵੱਲੋਂ ਕੀਤਾ ਜਾ ਰਿਹਾ, ਉਹ ਤੁਹਾਡੇ ਸਾਹਮਣੇ ਆ ਕਿ ਬੰਦਾ ਇੱਕ ਜੇਲ੍ਹ ਦੇ ਵਿੱਚ ਬੈਠਾ ਤੇ ਉਹਦੇ ਬਾਬਤ ਵੀ ਜਿਹੜਾ ਕਿ ਫਲਾਨਾ ਬੰਦਾ ਮਰ ਗਿਆ ਜੀ, ਉਹ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਨਾਂ ਲਾ ਦਿਓ, ਫਲਾਨੇ ਦਾ ਕੱਟਾ ਬੱਸਾ ਮਰ ਗਿਆ, ਉਹ ਵੀ ਅੰਮ੍ਰਿਤਪਾਲ ਸਿੰਘ ਦੇ ਨਾਂ ਲਾ ਦਿਓ।
ਫਲਾਨੀ ਚੈਟ ਵਾਇਰਲ ਹੋ ਗਈ, ਅੰਮ੍ਰਿਤਪਾਲ ਦੀ ਹੋ ਗਈ। ਜਦ ਦੋ ਸਾਲ ਪੰਜਾਬ ਦੇ ਵਿੱਚ ਆਇਆ ਦੁਬਈ ਤੋਂ, ਉਦੋਂ ਨਾ ਕੋਈ ਚੈਟ ਵਾਇਰਲ ਹੋਈ ਆ, ਨਾ ਉਹਨੇ ਬੰਦਾ ਮਾਰਿਆ, ਨਾ ਉਹਨੇ ਕਿਸੇ ਸੋਟੀ ਮਾਰੀ ਆ। ਜੇਲ੍ਹ ਦੇ ਵਿੱਚ ਬੈਠਾ ਉਹ ਬੰਦੇ ਮਾਰਨ ਲੱਗ ਪਿਆ। ਇਹ ਚਾਲਾਂ ਨੂੰ ਸਮਝੋ, ਇਹ ਸਰਕਾਰ ਦੀਆਂ ਚਾਲਾਂ ਨੂੰ, ਇਹ ਸਟੇਟ ਦੀਆਂ ਚਾਲਾਂ ਨੂੰ ਸਮਝੋ। ਪਰ ਸਾਡੇ ਇੱਥੇ ਇੱਕ ਬੜੇ ਬੜੇ ਚੋਲੇ ਪਾਈ ਫਿਰਦੇ ਆ, ਗਿੱਟਿਆਂ ਤੱਕ ਉੱਪਰ ਦੀ ਪਾਈਆਂ ਕਿਰਪਾਨਾਂ। ਉਹ ਕਿਹਦੇ ਨਾਲ? ਉਹ ਸਰਕਾਰਾਂ ਦੇ ਟੱਟੂ ਆ, ਉਹ ਉਹ ਪਹਾੜੇ ਦੇ ਟੱਟੂ ਆ ਉਹ। ਉਹ ਜਿਵੇਂ ਕਹਿੰਦੇ ਹੁੰਦਾ ਨਾ ਕਿ ਡੁਗ ਡੁਗੀ ਬਾਂਦਰ ਵਜਾਉਂਦਾ, ਮਾਫ ਕਰਨਾ, ਮਦਾਰੀ ਵਜਾਉਂਦਾ ਡੁਗ ਡੁਗੀ, ਤੇ ਬਾਂਦਰ ਫਿਰ ਉਹ ਤਮਾਸ਼ਾ ਆਪਾਂ ਦੇਖਦੇ ਹੁੰਦੇ ਆ ਛੋਟੇ ਹੁੰਦੇ, ਬਾਂਦਰ ਤੇ ਇੱਕ ਰਿੱਛ ਹੁੰਦਾ, ਹੁਣ ਤਾਂ ਰਿੱਛ ਰੁੱਛ ਦਿੰਦੇ ਨਹੀਂ। ਜਿਸ ਤਰ੍ਹਾਂ ਉਹ ਡੁਗਡੁਗੀ ਵਜਾਉਂਦਾ ਤੇ ਉਹ ਖੇਡਾਂ ਪਾਉਂਦਾ, ਉਸ ਤੇ ਐਕਸ਼ਨ ਕਰਦਾ। ਇਸ ਕਰਕੇ ਜਿਹੜੇ ਇਹ ਬੰਦੇ ਕੁਝ ਹਾਇਰ ਕੀਤੇ ਹੋਏ ਆ ਸਰਕਾਰਾਂ ਨੇ, ਏਜੰਸੀਆਂ ਨੇ, ਜਦੋਂ ਉਹ ਡੁਗਡੁਗੀ ਵਜਾਉਂਦੇ ਆ ਉਸ ਤਰ੍ਹਾਂ ਇਹ ਉਸ ਤਰ੍ਹਾਂ ਭੰਗੜਾ ਪਾਉਂਦੇ ਆ, ਉਸ ਤਰ੍ਹਾਂ ਫਿਰ ਜਿਹਦੇ ਖਿਲਾਫ ਬੁਲਾਉਣਾ ਹੋਵੇ ਉਸ ਤਰ੍ਹਾਂ ਉਹਦੇ ਖਿਲਾਫ ਇਹ ਬੋਲਦੇ ਆ। ਇਹ ਜਿਹੜੀਆਂ ਗੱਲਾਂ ਨੇ ਇਹ ਐਵੇਂ ਨਹੀਂ, ਇਹ ਕਦੇ ਹਵਾ 'ਚ ਗੱਲਾਂ, ਇਹ ਦਿਮਾਗ ਨਾਲ ਸੋਚਿਓ ਕਦੇ ਇਹ ਕਿ ਸਾਡੇ ਪੰਜਾਬ ਦੇ ਨਾਲ ਹੋ ਕੀ ਰਿਹਾ। ਪਰ ਇੱਥੇ ਦਾ ਮਾਫ ਕਰਨਾ ਮੈਨੂੰ ਕਈਆਂ ਨੂੰ ਗੁੱਸਾ ਲੱਗੂਗਾ, ਖਾ ਕੇ ਸੱਤ ਅੱਠ ਰੋਟੀਆਂ ਪੈ ਜਾਂਦੇ, ਸਵੇਰੇ ਪਤਾ ਲੱਗਦਾ ਦਿਨ ਚੜ੍ਹਦੇ ਦਾ ਵੀ ਕੀ ਹੋ ਗਿਆ। ਕਿਸੇ ਨੇ ਮੂੰਹ ਨਹੀਂ ਧੋਣਾ, ਕਿਸੇ ਨੇ ਨਹਾਉਣਾ ਨਹੀਂ, ਧੋਣਾ ਨਹੀਂ। ਤੇ ਇੱਥੇ ਜਿਹੜਾ ਕਿਸੇ ਦਾ ਦਿਮਾਗ ਜਿਹੜਾ ਪਤਾ ਨਹੀਂ ਕੀ ਇਹਦੇ ਦਿਮਾਗਾਂ ਨੂੰ ਲੋਕਾਂ ਦੇ ਨੂੰ ਜਰ ਲੱਗੀ ਪਈ ਆ। ਸਿਰਫ ਇੱਕ ਮੈਂ ਹੁਣ ਕੁਝ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜਾ ਇੱਥੇ ਆਪਾਂ ਇਸ ਪਲੇਟਫਾਰਮ ਤੇ ਕਹਿ ਨਹੀਂ ਸਕਦੇ। ਤੇ ਦੂਸਰਾ ਇੱਕ ਉਹ ਰਸੂਲਪੁਰ ਵਾਲਾ ਹੈਗਾ ਜਿਹੜਾ ਬਿੱਜੂ, ਇੱਕ ਭਨਿਆਰਿਆਂ ਵਾਲਾ ਬਿੱਜੂ ਹੋਇਆ ਸੀ, ਉਹ ਤਾਂ ਮਰ ਮੁੱਕ ਗਿਆ। ਤੇ ਇੱਕ ਰਸੂਲਪੁਰ ਵਾਲਾ ਬਿੱਜੂ ਨਵਾਂ ਉੱਠਿਆ, ਜਿਹੜਾ ਕਿ ਸ੍ਰੀ ਅਕਾਲ ਤਖਤ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਉਹਨੂੰ ਬਹੁ ਰੂਪੀਆ ਕਰਾਰ ਦਿੱਤਾ ਤੇ ਹਾਈ ਬਿਲਕੁਲ ਬਹੁ ਰੂਪੀਆ। ਤੇ ਅੱਜ ਉਹ ਰੌਲਾ ਪਾ ਰਿਹਾ, ਕਹਿੰਦਾ ਜੀ ਮੈਂ ਰਾਮ ਮੰਦਿਰ ਦੇ ਵਿੱਚ ਜਾ ਕੇ ਸੇਵਾ ਕੀਤੀ ਤਾਂ ਉਹਨੂੰ ਚੁਭਿਆ। ਚੁਭਣ ਨੂੰ ਕਿਹੜਾ ਤੇਰੇ ਦੱਸ ਉਹਨਾਂ ਨੇ ਗੋਲੀ ਮਾਰ ਦਿੱਤੀ ਆ, ਤੈਨੂੰ ਤਾਂ ਬਹੁ ਰੂਪੀਆ ਕਰਾਰ ਦਿੱਤਾ ਗਾ, ਤੂੰ ਹਾਈ ਬਹੁ ਰੂਪੀਆ ਗਾ, ਇਹਦੇ ਵਿੱਚ ਸ਼ੱਕ ਕੀ ਆ? ਨਾਲ ਤਾਂ ਸਿੱਖਾਂ ਦਾ ਤੂੰ ਸਭ ਕੁਝ ਧਾਰਨ ਕਰੀ ਬੈਠਾਂਗਾ, ਦਮਾਲਾ ਸਜਾਈ ਬੈਠਾਂਗਾ, ਕਿਰਪਾਨਾਂ ਪਾਈ ਬੈਠਾਂਗਾ, ਨਾਲੇ ਜਨੇਊ ਪਾਈ ਬੈਠਾਂਗਾ, ਨਾਲੇ ਸੱਤ ਸੌ ਅੱਠ ਸੌ ਮਾਲਾ ਲਮਕਾਈ ਬੈਠਾਂਗਾ ਤੇ ਨਾਲੇ ਗਿੱਟਿਆਂ ਤੇ ਚੋਲਾ ਪਾਈ ਬੈਠਾਂਗਾ, ਤੇ ਇਹ ਬਹੁ ਰੂਪੀਆ ਹੈ। ਤੇ ਫਿਰ ਦੱਸੋ ਕੀ ਕਹੀਏ ਤੈਨੂੰ? ਕਦੇ ਖੰਭ ਜਿਹਾ ਲਾ ਲਿਆ, ਕਦੇ ਦੰਦ ਜਾਂ ਹਾਥੀ ਦਾ ਦੰਦ ਲਮਕਾਈ ਫਿਰਦਾ, ਪਤਾ ਨਹੀਂ ਕਿੱਥੋਂ ਇਹ ਇਹੋ ਜਿਹੇ ਜਿਹੜੇ ਪੰਜਾਬ ਦੇ ਵਿੱਚ ਆਉਂਦੇ ਆ। ਅੱਜ ਉਹ ਰੌਲਾ ਪਾ ਰਿਹਾ, ਕਹਿੰਦਾ ਜੀ ਇਹ ਹਿੰਦੂਆਂ ਨੂੰ ਭਈਆਂ ਦੇ ਜਿਹੜਾ ਕਿ ਖਿਲਾਫ ਜਿਹੜਾ ਮੋਰਚੇ ਲਾਏ ਨੇ ਕਿ ਹਿੰਦੂਆਂ ਨੂੰ ਬਾਹਰ ਕੱਢ ਰਹੇ ਆ। ਦੇਖੋ ਕਿਵੇਂ ਸਿੱਖਾਂ ਨੂੰ ਭੜਕਾ ਰਿਹਾ ਉਹ ਬਿੱਜੂ। ਉਹਦੇ ਅੱਗ ਲੱਗੀ ਪਈ ਆ ਕਿ ਮੈਨੂੰ ਇਹ ਬਹੁ ਰੂਪੀਆ ਕਿਉਂ ਕਰਾਰ ਦੇ ਦਿੱਤਾ।
ਤੇ ਇਸ ਕਰਕੇ ਲੋਕਾਂ ਨੂੰ ਬੜਾ ਸਮਝ ਦੀ ਜ਼ਰੂਰਤ ਆ, ਇਹੋ ਜਿਹੇ ਠੱਗਾਂ ਤੋਂ ਵੀ ਬਚਣ ਦੀ ਜ਼ਰੂਰਤ ਆ, ਇਹੋ ਜਿਹੇ ਬਹੁਰੂਪੀਆਂ ਦਾ ਜਿਹੜਾ ਲੋਕ ਆ ਉਹਨਾਂ ਮੈਂ ਚੈਨਲ ਵਾਲਿਆਂ ਨੂੰ ਵੀ ਕਹਿਣਾ ਗਾ, ਉਹਨਾਂ ਪੱਤਰਕਾਰਾਂ ਪੱਤਰਕਾਰਾਂ ਨੂੰ ਵੀ ਕਹਿਣਾ ਗਾ, ਚੱਕ ਕੇ ਮੂੰਹ ਤੁਸੀਂ ਉਹ ਬਹੁਰੂਪੀਏ ਦੇ ਕੋਲੇ ਉਹਦੇ ਮੂੰਹ ਦੇ ਵਿੱਚ ਮੈਕ ਥੁੰਨ ਦਿੰਦੇ ਹੋ ਤੇ ਫਿਰ ਜਮੇ ਉਹਦਾ ਆਉਂਦਾ ਗਾ ਉਵੇਂ ਭੌਂਕੀ ਜਾਂਦਾ ਗਾ ਤੇ ਫਿਰ ਉਹਦਾ ਹਰਜਾਨਾ ਗਾ ਜਿਹੜਾ ਸਾਰੇ ਜਗਤ ਨੂੰ ਭੋਗਣਾ ਪੈਂਦਾ ਗਾ, ਫਿਰ ਉਹਦੀਆਂ ਸੁਣਨੀਆਂ ਪੈਂਦੀਆਂ ਉਹਦੀਆਂ ਖੱਚਾਂ ਉਹਦੀਆਂ। ਇਸ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਤਮਾਮ ਖਬਰਾਂ ਤੁਹਾਨੂੰ ਜਿਹੜੀਆਂ ਮੁੱਦੇ ਮੈਂ ਸੁਣਾਏ ਆ, ਜਿਹੜੇ ਪੰਜਾਬ ਦੇ ਭਖਦੇ ਮੁੱਦੇ ਉਹਦੇ ਉੱਤੇ ਆਪਾਂ ਗੱਲਬਾਤ ਕੀਤੀ ਆ। ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਕਰਨੇ, ਰਾਏ ਜ਼ਰੂਰ ਦੇਣੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।